ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਹਿਸਟਰੀ ਆਫ Punjab, Punjab ਦੇ ਇਤਿਹਾਸ ਦੀ ਕਲਾਸ ਨੂੰ ਕਵਰ ਕਰਾਂਗੇ। ਦੋਸਤੋ, ਜੇਕਰ ਤੁਸੀਂ Punjab ਦੇ ਕਿਸੇ ਵੀ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਇਹਨਾਂ ਸਾਰੀਆਂ ਕਲਾਸਿਸ ਦੇ ਪੀਡੀਐਫ ਤੁਹਾਨੂੰ ਮੇਰੇ WhatsApp group ਤੇ Telegram group ਦੇ ਵਿੱਚ ਪ੍ਰੋਵਾਈਡ ਕਰ ਦਿੱਤੇ ਜਾਣਗੇ। ਸੋ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਨਾਂ ਗਰੁੱਪਸ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਵਿਜ਼ਿਟ ਕਰਕੇ ਇਹਨਾਂ ਗਰੁੱਪਸ ਨੂੰ ਜੁਆਇਨ ਕਰ ਸਕਦੇ ਹੋ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕ, ਰਿਗਵੈਦਿਕ ਕਾਲ ਵਿੱਚ Punjab ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲੇ ਨੇ ਇਹ ਕੁਐਸਚਨ। ਤਾਂ ਦੇਖੋ, ਟਾਈਮ ਪੀਰੀਅਡ ਹੁੰਦਾ ਇੱਕ Punjab ਦੇ ਵਿੱਚ, ਤਾਂ Punjab ਦੇ ਵਿੱਚ ਜੇਕਰ ਗੱਲ ਕਰੀਏ ਆਪਾਂ ਰਿਗਵੈਦਿਕ ਕਾਲ, ਚਾਹੇ ਆਪਾਂ ਰਿਗਵੈਦਿਕ ਦੀ ਗੱਲ ਕਰ ਲਈਏ, ਚਾਹੇ ਮਹਾਭਾਰਤ ਦੇ ਸਮੇਂ ਦੀ ਗੱਲ ਕਰ ਲਈਏ, ਚਾਹੇ ਆਪਾਂ ਰਮਾਇਣ ਦੇ ਸਮੇਂ ਦੀ ਗੱਲ ਕਰ ਲਈਏ, ਤਾਂ ਉਸ ਸਮੇਂ ਕੀ ਸੀ, Punjab ਸੀ ਜਿਹੜਾ ਅਲੱਗ-ਅਲੱਗ ਨਾਵਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤਾਂ ਐਗਜ਼ਾਮ ਦੇ ਵਿੱਚ ਐਗਜ਼ਾਮੀਨਰ ਕੀ ਕਰਦਾ, ਉਹ ਸਿੱਧਾ ਸਿੱਧਾ ਕੁਐਸਚਨ ਪੁੱਛ ਲੈਂਦਾ ਕਿ ਰਿਗਵੈਦਿਕ ਕਾਲ ਦੇ ਵਿੱਚ Punjab ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ, ਜਾਂ ਮਹਾਭਾਰਤ ਦੇ ਵਿੱਚ ਕਿਸ ਨਾਮ ਨਾਲ ਜਾਣਿਆ ਜਾਂਦਾ, ਰਮਾਇਣ ਦੇ ਵਿੱਚ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ। ਤਾਂ ਇਹ ਕੁਐਸਚਨ ਤੁਸੀਂ ਨੋਟ ਡਾਊਨ ਕਰਕੇ ਰੱਖ ਲੈਣੇ ਨੇ, ਕਾਫੀ ਇੰਪੋਰਟੈਂਟ ਰਹਿਣਗੇ। ਤਾਂ ਜੇਕਰ ਗੱਲ ਕਰੀਏ ਰਿਗਵੈਦਿਕ ਕਾਲ ਦੇ ਸਮੇਂ ਦੇ ਵਿੱਚ, ਤਾਂ ਰਿਗਵੈਦਿਕ ਕਾਲ ਦੇ ਵਿੱਚ Punjab ਨੂੰ ਸਪਤ ਸਿੰਧੂ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਸਪਤ ਸਿੰਧੂ ਦਾ ਕੀ ਅਰਥ ਸੀ? ਸਪਤ ਸਿੰਧੂ ਦਾ ਅਰਥ ਸੀ ਸੱਤ ਨਦੀਆਂ ਦਾ ਦੇਸ਼। ਤਾਂ ਉਸ ਸਮੇਂ ਕੀ ਸੀ, Punjab ਦੇ ਵਿੱਚ ਟੋਟਲ ਸੱਤ ਨਦੀਆਂ ਵਹਿੰਦੀਆਂ ਸੀ, ਠੀਕ ਹੈ। ਸਤਲੁਜ, ਬਿਆਸ, ਰਾਵੀ, ਚਨਾਬ, ਜਹਿਲਮ, ਸਰਸਵਤੀ ਹੋ ਗਿਆ, ਸਿੰਧ ਨਦੀ ਹੋ ਗਿਆ। ਤਾਂ ਇਹਨਾਂ ਨਦੀਆਂ ਨਾਲ ਮਿਲ ਕੇ ਕੀ ਸੀ, Punjab ਤੋਂ ਸਪਤ ਸਿੰਧੂ ਨਾਮ ਬਣਿਆ ਸੀ ਰਿਗਵੈਦਿਕ ਕਾਲ ਦੇ ਵਿੱਚ, ਠੀਕ ਹੈ। ਤਾਂ ਇਹ ਤੁਹਾਡਾ ਕਨਫਿਊਜ਼ਨ ਦੂਰ ਹੋ ਗਿਆ। ਤੇ ਇਸੇ ਤਰੀਕੇ ਨਾਲ ਜੇਕਰ ਗੱਲ ਕਰੀਏ ਰਮਾਇਣ ਦੇ ਵਿੱਚ, ਰਮਾਇਣ ਦੇ ਸਮੇਂ ਦੇ ਵਿੱਚ Punjab ਨੂੰ ਕਿਸ ਨਾਮ ਨਾਲ ਸੰਬੋਧਿਤ ਕੀਤਾ ਗਿਆ ਸੀ? ਤਾਂ ਰਮਾਇਣ ਦੇ ਸਮੇਂ ਦੇ ਵਿੱਚ ਕੀਤਾ ਗਿਆ ਸੀ ਟੱਕ ਪ੍ਰਦੇਸ਼ ਦੇ ਨਾਲ, ਟੱਕ ਪ੍ਰਦੇਸ਼ ਦੇ ਨਾਮ ਨਾਲ। ਟੱਕ ਪ੍ਰਦੇਸ਼ ਕਿਹਨਾਂ ਨੇ ਨਾਮ ਰੱਖਿਆ ਸੀ ਇਹ? ਉਸ ਸਮੇਂ Punjab ਦੇ ਵਿੱਚ ਕਿਸੇ ਇੱਕ ਟੱਕ ਕਬੀਲੇ ਦੇ ਲੋਕ ਰਹਿੰਦੇ ਸੀ, ਜਿਸ ਦੇ ਕਾਰਨ ਉਹਨਾਂ ਨੇ ਕੀ ਕਰਤਾ, Punjab ਦਾ ਨਾਮ ਕੀ ਰੱਖਤਾ, ਟੱਕ ਪ੍ਰਦੇਸ਼ ਰੱਖ ਦਿੱਤਾ, ਠੀਕ ਹੈ। ਇਸੇ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਮਹਾਭਾਰਤ ਦੀ, ਤਾਂ ਮਹਾਭਾਰਤ ਦੇ ਸਮੇਂ ਦੇ ਵਿੱਚ ਜਿਹੜਾ Punjab ਸੀ ਉਸ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਤਾਂ ਉਸ ਨੂੰ ਜਾਣਿਆ ਜਾਂਦਾ ਸੀ ਪੰਚਨੰਦ ਦੇ, ਪੰਚਨੰਦ। ਉਸ ਸਮੇਂ ਕੀ ਸੀ, ਮਹਾਭਾਰਤ ਦੇ ਸਮੇਂ ਦੇ ਵਿੱਚ ਟੋਟਲ ਪੰਜ ਨਦੀਆਂ ਸੀ Punjab ਦੇ ਵਿੱਚ, ਤਾਂ ਉਹਨਾਂ ਪੰਜ ਨਦੀਆਂ ਦੇ ਨਾਮ ਤੋਂ ਕੀ ਸੀ, ਪੰਚਨੰਦ ਹੋਂਦ ਦੇ ਵਿੱਚ ਆ ਗਿਆ, ਠੀਕ ਹੈ। ਤਾਂ ਇਹ ਕਨਫਿਊਜ਼ਨ ਤੁਹਾਡਾ ਦੂਰ ਹੋ ਗਿਆ, ਰਿਗਵੈਦਿਕ ਕਾਲ, ਮਹਾਭਾਰਤ ਤੇ ਰਮਾਇਣ ਦੇ ਵਿੱਚ Punjab ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ, ਠੀਕ ਹੈ। ਤਾਂ ਇਹ ਨੋਟ ਡਾਊਨ ਕਰ ਲੈਣਾ ਹੈ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਕੁਐਸਚਨ ਨੰਬਰ ਦੋ, ਰਮਾਇਣ ਵਿੱਚ Punjab ਨੂੰ ਕਿਹੜੇ ਨਾਮ ਨਾਲ ਸੰਬੋਧਿਤ ਕੀਤਾ ਗਿਆ? ਤਾਂ ਰਮਾਇਣ ਦੇ ਵਿੱਚ ਕੀ ਸੀ? ਤਾਂ ਰਮਾਇਣ ਦੇ ਵਿੱਚ ਟੱਕ ਪ੍ਰਦੇਸ਼ ਦੇ ਨਾਮ ਨਾਲ, ਠੀਕ ਹੈ। ਟੱਕ ਕਬੀਲੇ ਦੇ ਲੋਕਾਂ ਦੁਆਰਾ ਇਸ ਦਾ ਨਾਮ ਰੱਖਿਆ ਗਿਆ ਸੀ ਟੱਕ ਪ੍ਰਦੇਸ਼, ਠੀਕ ਹੈ, ਯਾਦ ਰੱਖਣਾ ਰਮਾਇਣ ਦੇ ਸਮੇਂ ਦੇ ਵਿੱਚ। ਹੁਣ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਮਹਾਭਾਰਤ ਨਾਮਕ ਮਹਾਕਾਵਿ ਵਿੱਚ Punjab ਨੂੰ ਕਿਹੜੇ ਨਾਮ ਨਾਲ ਸੰਬੋਧਿਤ ਕੀਤਾ ਗਿਆ? ਤਾਂ ਮਹਾਭਾਰਤ ਦੇ ਵਿੱਚ ਜਿਹੜਾ Punjab ਸੀ ਉਸ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ?
ਤਾਂ ਉਹ ਜਾਣਿਆ ਜਾਂਦਾ ਸੀ ਪੰਚਨੰਦ ਦੇ ਨਾਮ ਨਾਲ, ਠੀਕ ਹੈ। C is the right answer. ਤਾਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਰਹਿਣ ਵਾਲੇ ਨੇ ਇਹ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਆ। ਕੁਐਸਚਨ ਨੰਬਰ ਚਾਰ, ਮਹਾਭਾਰਤ ਦਾ ਯੁੱਧ ਪਰ ਭਾਰਤ ਦੇ ਕਿਹੜੇ ਰਾਜ ਵਿੱਚ ਹੋਇਆ? ਤਾਂ ਇੱਥੇ ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ ਜਦੋਂ ਆਪਾਂ ਗੱਲ ਕਰਦੇ ਹਾਂ ਮਹਾਭਾਰਤ ਦੇ ਯੁੱਧ ਦੀ, ਠੀਕ ਹੈ। ਤਾਂ ਮਹਾਭਾਰਤ ਦੇ ਯੁੱਧ ਦੇ ਸਮੇਂ ਕੀ ਸੀ? ਪੰਜਾਬ ਹੈ ਜਿਹੜਾ, ਪੰਜਾਬ ਦੀ ਕੋਈ ਵੀ ਵੰਡ ਨਹੀਂ ਹੋਈ ਸੀ। ਜੇਕਰ ਆਪਾਂ ਹੁਣ ਆਪਾਂ ਗੱਲ ਕਰੀਏ ਤਾਂ ਬੱਚੇ ਕੀ ਕਰਦੇ ਨੇ, ਆਪਸ਼ਨ ਦੇ ਵਿੱਚ ਇੱਕ ਹਰਿਆਣਾ ਦੇ ਦਿੱਤਾ ਜਾਂਦਾ, ਤਾਂ ਬੱਚੇ ਜ਼ਿਆਦਾਤਰ ਕੀ ਕਰਨਗੇ, ਉਹ ਹਰਿਆਣਾ ਸਟੇਟ ਨੂੰ ਸਿਲੈਕਟ ਕਰ ਲੈਣਗੇ, ਕਿਉਂਕਿ ਦੇਖੋ ਮਹਾਭਾਰਤ ਜਿਹੜੀ ਉਹ ਹਰਿਆਣੇ ਦੇ ਵਿੱਚ ਹੋਈ ਹੈ, ਠੀਕ ਹੈ, ਆਪਾਂ ਮੰਨਦੇ ਹਾਂ। ਪਰ ਉਸ ਟਾਈਮ ਕੀ ਸੀ? ਉਸ ਟਾਈਮ ਜਿਹੜਾ ਹਰਿਆਣਾ ਸੀ ਉਹ ਬਣਿਆ ਹੀ ਨਹੀਂ ਸੀ ਮਹਾਭਾਰਤ ਦੇ ਸਮੇਂ ਦੇ ਵਿੱਚ। ਉਸ ਟਾਈਮ ਸਿਰਫ ਪੰਜਾਬ ਸੂਬਾ ਹੀ ਸੀ ਜੋ ਹੋਂਦ ਦੇ ਵਿੱਚ ਆਇਆ ਹੋਇਆ ਸੀ। ਅੱਗੇ ਜਾ ਕੇ ਵੰਡ ਹੋਈ, ਵੰਡ ਦੇ ਵਿੱਚ ਕੀ ਬਣਿਆ? ਹਰਿਆਣਾ ਬਣ ਗਿਆ Punjab ਦੇ ਵਿੱਚੋਂ ਨਿਕਲ ਕੇ, ਇਸ ਤਰੀਕੇ ਨਾਲ ਹੀ ਹਿਮਾਚਲ ਪ੍ਰਦੇਸ਼ ਬਣ ਗਿਆ। ਤਾਂ ਇੱਥੇ ਤੁਸੀਂ ਕੀ ਕਰਨਾ ਹੈ? ਇੱਥੇ ਜੇਕਰ Punjab ਦੀ ਆਪਸ਼ਨ ਦਿੱਤੀ ਗਈ, ਮਹਾਭਾਰਤ ਦੇ ਸਮੇਂ ਦੇ ਵਿੱਚ ਸਿਰਫ Punjab ਹੀ ਇਕਲੌਤਾ ਸੂਬਾ ਸੀ ਜੋ ਬਣਿਆ ਹੋਇਆ ਸੀ, ਨਾ ਤਾਂ ਉਸ ਟਾਈਮ ਹਰਿਆਣਾ ਸੀ ਨਾ ਹੀ ਹਿਮਾਚਲ ਪ੍ਰਦੇਸ਼ ਸੀ। ਤਾਂ ਉਸ ਸਮੇਂ ਜਿਹੜਾ ਯੁੱਧ ਸੀ ਉਹ Punjab ਦੇ ਵਿੱਚ ਹੋਇਆ ਸੀ ਮਹਾਭਾਰਤ ਦਾ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ, A is the right answer. Next question ਦੇਖ ਲੈਂਦੇ ਹਾਂ। ਚਾਰ ਪ੍ਰਮੁੱਖ ਪ੍ਰਾਚੀਨ ਗ੍ਰੰਥਾਂ ਦੀ ਰਚਨਾ ਭਾਰਤ ਦੇ ਕਿਹੜੇ ਰਾਜ ਵਿੱਚ ਕੀਤੀ ਗਈ? ਤਾਂ ਜਿਹੜੇ ਆਪਣੇ ਚਾਰ ਪ੍ਰਮੁੱਖ ਪ੍ਰਾਚੀਨ ਗ੍ਰੰਥ ਸੀ ਉਹ ਕਿਹੜੇ-ਕਿਹੜੇ ਸੀ? ਤਾਂ ਉਹ ਵੀ ਤੁਸੀਂ ਨੋਟ ਡਾਊਨ ਕਰ ਲੈਣੇ। ਰਿਗਵੇਦ ਹੋ ਗਿਆ ਆਪਣੇ ਕੋਲ, ਠੀਕ ਹੈ, ਯਜੁਰਵੇਦ ਹੋ ਗਿਆ, ਯਜੁਰਵੇਦ, ਹੋਰ ਆਪਣੇ ਕੋਲ ਸਾਮਵੇਦ, ਅਥਰਵਵੇਦ। ਤਾਂ ਟੋਟਲ ਚਾਰ ਗ੍ਰੰਥ ਸੀ, ਪ੍ਰਾਚੀਨ ਗ੍ਰੰਥ ਸੀ ਜਿਹੜੇ ਹੋਂਦ ਵਿੱਚ ਆਏ ਸੀ, ਤੇ ਜਿਹੜੇ ਇਸ ਦੀ ਰਚਨਾ ਸੀ ਉਹ ਕਿਹੜੇ ਰਾਜ ਦੇ ਵਿੱਚ ਕੀਤੀ ਗਈ ਸੀ? ਤਾਂ ਉਹ Punjab ਰਾਜ ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਸੀ, ਠੀਕ ਹੈ, ਜਿਹੜੇ ਪ੍ਰਾਚੀਨ ਗ੍ਰੰਥ ਸੀ। ਤੇ ਜੇਕਰ ਗੱਲ ਕਰੀਏ ਕਿਹੜੀ ਨਦੀ ਦੇ ਕੰਢੇ ਤੇ ਕੀਤੀ ਗਈ ਸੀ, ਤਾਂ ਇਹ ਲਗਭਗ ਸਰਸਵਤੀ ਨਦੀ ਦੇ ਕੰਢੇ ਤੇ ਇਹਨਾਂ ਦੀ ਸਥਾਪਨਾ ਕੀਤੀ ਗਈ ਸੀ। ਤਾਂ ਇਹ ਤੁਸੀਂ ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਐਗਜ਼ਾਮ ਦੇ ਪੁਆਇੰਟ ਆਫ View ਨਾਲ, ਠੀਕ ਹੈ। ਤਾਂ ਨੈਕਸਟ ਕੁਐਸਚਨ ਮੂਵ ਕਰ ਲੈਂਦੇ ਆਪਾਂ। ਕੁਐਸਚਨ ਨੰਬਰ ਛੇ, ਸਿਕੰਦਰ Punjab ਤੇ ਹਮਲਾ ਕਰਨ ਲਈ ਕਿੱਥੋਂ ਆਇਆ ਸੀ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਰਹਿ ਜਾਂਦਾ ਐਗਜ਼ਾਮ ਦੇ ਲਈ, ਠੀਕ ਹੈ। ਚਾਹੇ ਤੁਸੀਂ ਐਸਐਸਸੀ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਨਾ, ਜਿਵੇਂ ਹਾਲ ਹੀ ਦੇ ਵਿੱਚ ਐਮਟੀਐਸ ਐਮਟੀਐਸ ਦੇ ਫਾਰਮ ਫਿਲ ਹੋਏ ਨੇ, ਸੀਜੀਐਲ ਦੇ ਹੋਏ ਨੇ, ਸੀ ਸੀਐਚਐਸਐਲ ਦੇ ਹੋਏ ਨੇ, ਤਾਂ ਉਹਨਾਂ ਦੇ ਲਈ ਵੀ ਇਹ ਕਲਾਸਿਸ ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ। ਤਾਂ ਜੋ ਐਸਐਸਸੀ ਤਿਆਰੀ ਕਰਨੇ ਉਹ ਵੀ ਇਹਨਾਂ ਕਲਾਸਿਸ ਨੂੰ ਅਟੈਂਪਟ ਕਰ ਸਕਦੇ ਨੇ। ਤਾਂ ਜਿਹੜਾ ਸਿਕੰਦਰ ਸੀ, ਤਾਂ ਆਪਾਂ ਥੋੜ੍ਹਾ ਜਿਹਾ ਸਿਕੰਦਰ ਬਾਰੇ ਜਾਣਕਾਰੀ ਲੈ ਲੈਂਦੇ ਹਾਂ। ਤਾਂ ਸਿਕੰਦਰ ਕੌਣ ਸੀ, ਸਿਕੰਦਰ ਦਾ ਜਨਮ ਕਿੱਥੇ ਹੋਇਆ ਸੀ, ਤਾਂ ਆਪਾਂ ਥੋੜ੍ਹਾ ਜਿਹਾ ਇਸ ਬਾਰੇ ਥੋੜ੍ਹਾ ਜਿਹਾ ਸ਼ਾਰਟ ਨੋਟਸ ਨੋਟਸ ਦੇਖ ਲੈਂਦੇ ਹਾਂ। ਤਾਂ ਜੇਕਰ ਆਪਾਂ ਗੱਲ ਕਰੀਏ ਸਿਕੰਦਰ ਸੀ, ਤਾਂ ਉਸ ਦਾ ਜਨਮ ਹੋਇਆ ਸੀ ਤਿੰਨ ਸੌ ਛਪੰਜਾ ਬੀਸੀ ਦੇ ਲਗਭਗ, ਤਿੰਨ ਸੌ ਛਪੰਜਾ ਬੀਸੀ ਦੇ ਲਗਭਗ ਇਸ ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ? ਮੈਕਡੋਨੀਆ, ਮੈਕਡੋਨੀਆ ਯੂਨਾਨ ਦੇ ਵਿੱਚ ਕੀ ਸੀ, ਸਿਕੰਦਰ ਦਾ ਜਨਮ ਹੋਇਆ ਸੀ, ਠੀਕ ਹੈ। ਉਹਨਾਂ ਦੇ ਪਿਤਾ ਦੀ ਗੱਲ ਕਰੀਏ ਤਾਂ ਪਿਤਾ ਕੌਣ ਸੀ? ਤਾਂ ਪਿਤਾ ਸੀ ਉਹਨਾਂ ਦੇ ਫਿਲਿਪ ਦੂਜਾ, ਫਿਲਿਪ ਦੂਜਾ ਉਹਨਾਂ ਦੇ ਪਿਤਾ ਦਾ ਨਾਮ ਸੀ। ਤੇ ਜੇਕਰ ਉਹਨਾਂ ਦੇ ਟੀਚਰ ਜਾਂ ਗੁਰੂ ਦੀ ਗੱਲ ਕਰੀਏ ਤਾਂ ਉਸਦੇ ਗੁਰੂ ਕੌਣ ਸੀ ਸਿਕੰਦਰ ਦੇ? ਤਾਂ ਸਿਕੰਦਰ ਦੇ ਗੁਰੂ ਸੀ ਅਰਸਤੂ, ਠੀਕ ਹੈ। ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਇਹ ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲੇ, ਤਾਂ ਤੁਸੀਂ ਇਹ ਸਾਰੇ ਨੋਟ ਕਰ ਲੈਣੇ ਨੇ, ਠੀਕ ਹੈ। ਤੇ ਜੇਕਰ ਗੱਲ ਕਰੀਏ ਭਾਰਤ ਤੇ ਆਕਰਮਣ, ਤਾਂ ਭਾਰਤ ਤੇ ਹਮਲਾ ਸੀ ਜਿਹੜਾ ਉਹ ਪਹਿਲੀ ਵਾਰ ਕਦੋਂ ਕੀਤਾ ਗਿਆ ਸੀ? ਤਾਂ ਉਹ ਕੀਤਾ ਗਿਆ ਸੀ ਤਿੰਨ ਸੌ ਛੱਬੀ ਬੀਸੀ ਨੂੰ। ਤਿੰਨ ਸੌ ਛੱਬੀ ਈਸਾ ਪੂਰਵ ਨੂੰ ਕੀ ਸੀ, ਭਾਰਤ ਤੇ ਪਹਿਲੀ ਵਾਰ ਹਮਲਾ ਕੀਤਾ ਗਿਆ ਸੀ। ਕਿਹੜੇ ਰਸਤੋਂ ਕੀਤਾ ਗਿਆ ਸੀ? Punjab ਦੇ ਰਸਤੇ ਦੇ ਵਿੱਚੋਂ। ਇਹ ਵੀ ਚੀਜ਼ ਯਾਦ ਰੱਖਣੀ ਹੈ, ਕਿਉਂਕਿ ਦੇਖੋ ਜਦੋਂ ਹਮਲੇ ਹੋਣੇ ਸ਼ੁਰੂ ਹੋਏ ਸੀ ਪੰਜਾਬ ਭਾਰਤ ਤੇ, ਤਾਂ ਸਭ ਤੋਂ ਜਿਹੜਾ Punjab ਸੀ ਉਹ ਸਭ ਤੋਂ ਪਹਿਲਾਂ ਪੈਂਦਾ ਸੀ। ਤਾਂ ਜਿੰਨੇ ਵੀ ਬਾਹਰ ਤੋਂ ਸ਼ਾਸਕ ਆਏ ਸੀ ਹਮਲਾ ਕਰਨ Punjab ਭਾਰਤ ਦੇ ਵਿੱਚ, ਤਾਂ ਉਹਨਾਂ ਨੂੰ ਕੀ ਸੀ, ਪਹਿਲਾਂ Punjab ਦੇ ਵਿੱਚ ਦੀ ਪ੍ਰਵੇਸ਼ ਕਰਨਾ ਪੈਂਦਾ ਸੀ। ਤਾਂ ਕਰਕੇ ਜਿਹੜੇ ਸਭ ਤੋਂ ਵੱਧ ਹਮਲੇ ਹੋਏ ਸੀ ਉਹ Punjab ਦੇ ਥਰੂ ਹੀ ਭਾਰਤ ਤੇ ਹੋਏ ਸੀ, ਠੀਕ ਹੈ। ਇੱਕ ਚੀਜ਼ ਤੁਸੀਂ ਆਹ ਵੀ ਯਾਦ ਰੱਖਣੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਪਹਿਲਾ ਮੁਕਾਬਲਾ ਸੀ ਜਿਹੜਾ ਸਿਕੰਦਰ ਦਾ, ਉਹ ਕਿਸ ਨਾਲ ਹੋਇਆ ਸੀ? ਤਾਂ ਉਹ ਹੋਇਆ ਸੀ ਪੋਰਸ ਦੇ ਨਾਲ, ਠੀਕ ਹੈ। ਪੋਰਸ ਦੇ ਨਾਲ ਸਿਕੰਦਰ ਦਾ ਪਹਿਲਾ ਹਮਲਾ ਹੋਇਆ ਸੀ। ਕਿਹੜੀ ਨਦੀ ਤੇ ਹੋਇਆ ਸੀ? ਇਹ ਸਿੱਧਾ ਸਿੱਧਾ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛ ਲੈਂਦੇ ਨੇ ਕਿ ਜਿਹੜਾ ਸਿਕੰਦਰ ਤੇ ਪੋਰਸ ਦੀ ਲੜਾਈ ਹੋਈ ਸੀ ਉਹ ਕਿਹੜੀ ਨਦੀ ਦੇ ਕੰਢੇ ਤੇ, ਕਿਹੜੀ ਨਦੀ ਤੇ ਹੋਈ ਸੀ? ਤਾਂ ਉਹ ਹੋਈ ਸੀ ਜਹਿਲਮ ਨਦੀ ਦੇ ਕੰਢੇ। ਜਹਿਲਮ ਨਦੀ ਦੇ ਕੰਢੇ ਤੇ ਸਿਕੰਦਰ ਤੇ ਪੋਰਸ ਦੀ ਲੜਾਈ ਹੋਈ ਸੀ, ਜਿਸ ਦੇ ਵਿੱਚ ਸਿਕੰਦਰ ਜਿੱਤ ਗਿਆ ਸੀ ਤੇ ਪੋਰਸ ਦੀ ਹਾਰ ਹੋਈ ਸੀ। ਪਰ ਉਸ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਸਿਕੰਦਰ ਨੇ ਕੀ ਕੀਤਾ, ਪੋਰਸ ਨੂੰ ਜਿਹੜਾ ਉਸਦਾ ਸਾਰਾ ਰਾਜ ਭਾਗ ਸੀ ਉਹ ਸਾਰਾ ਵਾਪਿਸ ਕਰਤਾ ਸੀ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ, ਜਦੋਂ ਇੰਨਾ ਕਰਨ ਤੋਂ ਬਾਅਦ ਜਦੋਂ ਸਿਕੰਦਰ ਅੱਗੇ ਵੱਧਦਾ ਜਾਣ ਦੇ ਲਈ, ਤਾਂ ਉਸ ਦੀ ਜਿਹੜੀ ਸੈਨਾ ਹੈ ਉਹ ਪੋਰਸ ਦੇ ਨਾਲ ਲੜਾਈ ਕਰਕੇ ਥੱਕ ਚੁੱਕੀ ਸੀ, ਤਾਂ ਉਹਨਾਂ ਨੇ ਅੱਗੇ ਜਾਣ ਤੋਂ ਇਨਕਾਰ ਕਰ ਦਿੱਤਾ। ਜਿਸ ਕਾਰਨ ਕੀ ਹੁੰਦਾ, ਜਿਸ ਕਾਰਨ ਸਿਕੰਦਰ ਨੂੰ ਬਿਆਸ ਨਦੀ ਤੋਂ ਹੀ ਕੀ ਹੈ ਆਪਣੇ ਯੂਨਾਨ ਦੇ ਲਈ ਵਾਪਸ ਪਰਤਣਾ ਪੈ ਜਾਂਦਾ ਹੈ। ਬਟ ਕੀ ਹੁੰਦਾ ਹੈ, ਰਸਤੇ ਵਿੱਚ ਜਾਂਦੇ ਜਾਂਦੇ ਉਸਦੀ ਤਿੰਨ ਸੌ ਤੇਈ ਬੀਸੀ ਦੇ ਵਿੱਚ, ਤਿੰਨ ਸੌ ਤੇਈ ਬੀਸੀ ਜਾਂ ਤਿੰਨ ਸੌ ਈਸਾ ਪੂਰਵ ਦੇ ਲਗਭਗ ਬਾਬੀਲੋਨ ਦੇ ਇਲਾਕੇ ਦੇ ਵਿੱਚ, ਬਾਬੀਲੋਨ ਜੋ ਕਿੱਥੇ ਆ, ਇਰਾਕ ਦੇ ਵਿੱਚ ਪੈਂਦਾ, ਠੀਕ ਹੈ, ਇਰਾਕ ਦੇ ਵਿੱਚ ਉਸਦੀ ਮੌਤ ਹੋ ਜਾਂਦੀ ਹੈ ਸਿਕੰਦਰ ਦੀ, ਠੀਕ ਹੈ। ਤਾਂ ਇਹ ਇੱਕ ਛੋਟੀ ਜਿਹੀ ਕਹਾਣੀ ਸੀ ਸਿਕੰਦਰ ਦੀ, ਇਹ ਤੁਸੀਂ ਸਾਰੀ ਨੋਟ ਡਾਊਨ ਕਰ ਲੈਣੀ। ਇਸ ਦੇ ਵਿੱਚੋਂ ਕਾਫੀ ਕੁਐਸਚਨ ਦੇਖਣ ਨੂੰ ਮਿਲਣਗੇ ਐਗਜ਼ਾਮ ਦੇ ਵਿੱਚ, ਤਾਂ ਇਹ ਤੁਸੀਂ ਸਾਰੀ ਕਹਾਣੀ ਨੋਟ ਡਾਊਨ ਕਰ ਲੈਣੀ ਹੈ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ ਸੱਤ, ਸਿਕੰਦਰ ਨੇ Punjab ਤੇ ਹਮਲਾ ਕਿਹੜੀ ਸਦੀ ਵਿੱਚ ਕੀਤਾ ਸੀ? ਤਾਂ ਸਿਕੰਦਰ ਨੇ Punjab ਤੇ ਜਿਹੜਾ ਹਮਲਾ ਸੀ ਉਹ ਕਿਹੜੀ ਸਦੀ ਦੇ ਵਿੱਚ ਕੀਤਾ ਸੀ? ਤਾਂ ਉਹ ਕੀਤਾ ਸੀ ਚੌਥੀ ਸਦੀ ਦੇ ਵਿੱਚ। ਇਹ ਇਸ ਦਾ ਰਾਈਟ ਆਨਸਰ। ਤਾਂ ਜਿਹੜਾ ਸਿਕੰਦਰ ਨੇ Punjab ਤੇ ਹਮਲਾ ਸੀ ਉਹ ਕਿਹੜੀ ਸਦੀ ਦੇ ਵਿੱਚ ਕੀਤਾ ਸੀ? ਉਹ ਚੌਥੀ ਸਦੀ ਦੇ ਵਿੱਚ ਉਸਨੇ ਕੀ ਕੀਤਾ ਸੀ, ਇਹ ਹਮਲਾ ਕੀਤਾ ਸੀ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਸਿਕੰਦਰ ਨੇ Punjab ਤੇ ਹਮਲਾ ਕਿਹੜੇ ਦਰਰੇ ਨੂੰ ਪਾਰ ਕੀਤਾ ਕਰਕੇ ਕੀਤਾ ਸੀ? ਤਾਂ ਜਿੰਨੇ ਵੀ ਦੇਖੋ Punjab ਤੇ ਹਮਲੇ ਹੋਏ ਨੇ ਜਾਂ ਭਾਰਤ ਤੇ ਹਮਲੇ ਹੋਏ ਨੇ, ਤਾਂ ਉਹ ਇੱਕ ਹੀ ਦਰਰੇ ਰਾਹੀਂ ਹੋਏ ਨੇ। ਤਾਂ ਉਹ ਕਿਹੜਾ ਦਰਰਾ ਸੀ? ਤਾਂ ਉਹ ਖੈਂਬਰ ਦਰਰਾ ਸੀ। ਤਾਂ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ ਹੈ, ਜਿੰਨੇ ਵੀ ਐਗਜ਼ਾਮ ਦੇ ਵਿੱਚ ਕੋਈ ਵੀ ਕੁਐਸਚਨ ਪੁੱਛਿਆ ਜਾਵੇ ਕਿ ਕਿਹੜੇ ਦਰਰੇ ਰਾਹੀਂ Punjab ਤੇ ਹਮਲਾ ਕੀਤਾ ਗਿਆ ਸੀ, ਤਾਂ ਹਮੇਸ਼ਾ ਖੈਂਬਰ ਦਰਰੇ ਨੂੰ ਹੀ ਪਹਿਲ ਦੇਣੀ, ਕਿਉਂਕਿ ਜਿਹੜਾ ਖੈਂਬਰ ਦਰਰਾ ਸੀ ਉਹ ਇੱਕੋ ਇੱਕ ਰਸਤਾ ਸੀ Punjab ਦੇ ਵਿੱਚ ਦਾਖਲ ਹੋਣ ਦਾ, ਠੀਕ ਹੈ। ਤਾਂ B is the right answer. Next ਦੇਖ ਲੈਂਦੇ ਹਾਂ, ਸਿਕੰਦਰ ਨੇ Punjab ਤੇ ਕਦੋਂ ਹਮਲਾ ਕੀਤਾ? ਦੇਖੋ, ਜਦੋਂ ਭਾਰਤ ਤੇ ਹਮਲਾ ਕਰਨਾ ਸੀ ਉਸਨੇ, ਤਾਂ ਉਸ ਤੋਂ ਪਹਿਲਾਂ ਉਸਨੂੰ ਕੀ ਸੀ? ਸਭ ਤੋਂ ਪਹਿਲਾਂ ਜਿਹੜਾ ਪ੍ਰਵੇਸ਼ ਦੁਆਰ ਸੀ Punjab, ਤਾਂ ਪਹਿਲਾਂ ਸਭ ਤੋਂ ਪਹਿਲਾਂ ਉਸਨੂੰ Punjab ਤੇ ਹਮਲਾ ਕਰਨਾ ਪਿਆ ਭਾਰਤ ਤੇ ਹਮਲਾ ਕਰਨ ਦੇ ਲਈ। ਤਾਂ ਉਹ ਕਦੋਂ ਹਮਲਾ ਕੀਤਾ ਸੀ ਉਹ? ਤਾਂ ਉਹ ਕੀਤਾ ਸੀ ਤਿੰਨ ਸੌ ਛੱਬੀ B C ਦੇ ਵਿੱਚ। ਤਿੰਨ ਸੌ ਛੱਬੀ B C ਦੇ ਵਿੱਚ ਸਿਕੰਦਰ ਨੇ Punjab ਤੇ ਪਹਿਲੀ ਵਾਰ ਹਮਲਾ ਕੀਤਾ ਸੀ, ਠੀਕ ਹੈ। Option number A is the right answer. Next ਦੇਖ ਲੈਂਦੇ ਹਾਂ, ਸਿਕੰਦਰ ਦੇ ਹਮਲੇ ਸਮੇਂ Punjab ਦਾ ਰਾਜਾ ਕੌਣ ਸੀ? ਤਾਂ ਦੇਖੋ, ਸਿਕੰਦਰ ਦੇ ਜਦੋਂ ਹਮਲਾ ਕੀਤਾ ਸੀ ਉਸ ਟਾਈਮ ਰਾ ਪੋਰਸ ਕੀ ਸੀ, ਪੋਰਸ ਨਾਲ ਮੁਕਾਬਲਾ ਹੋਇਆ ਸੀ, ਬਟ ਜਿਹੜਾ ਰਾਜਾ ਸੀ ਉਹ ਕੌਣ ਸੀ? ਤਾਂ ਉਹ ਸੀ ਰਾਜਾ ਅੰਬੀ। A is the right answer. ਤਾਂ ਜਿਹੜਾ Punjab ਦਾ ਰਾਜਾ ਸੀ ਜਦੋਂ ਸਿਕੰਦਰ ਨੇ ਹਮਲਾ ਕੀਤਾ ਸੀ ਉਹ ਸੀ ਰਾਜਾ ਅੰਬੀ। A is the right answer. Next ਦੇਖ ਲੈਂਦੇ ਹਾਂ, ਸਿਕੰਦਰ ਤੇ ਪੋਰਸ ਵਿਚਕਾਰ ਕਿਹੜਾ ਯੁੱਧ ਹੋਇਆ ਸੀ? ਤਾਂ ਸਿਕੰਦਰ ਤੇ ਪੋਰਸ ਦੇ ਵਿਚਕਾਰ ਕਿਹੜਾ ਯੁੱਧ ਲੜਿਆ ਗਿਆ? ਤਾਂ ਉਹ ਲੜਿਆ ਗਿਆ ਕਰੂ ਦਾ ਯੁੱਧ। D is the right answer. ਤਾਂ ਤੁਸੀਂ ਆਪਣੇ ਜਿਹੜੇ ਆਨਸਰ ਵੀ ਦੇਖਿਓ ਕਿੰਨੇ ਤੁਸੀਂ ਠੀਕ ਕਰ ਰਹੇ ਹੋ, ਕਿੰਨੇ ਗਲਤ ਕਰ ਰਹੇ ਹੋ। ਤਾਂ ਨੈਕਸਟ ਦੇਖ ਲੈਂਦੇ ਹਾਂ ਕੁਐਸਚਨ ਨੰਬਰ ਬਾਰਾਂ, ਸਿਕੰਦਰ ਤੇ ਪੋਰਸ ਵਿਚਕਾਰ ਯੁੱਧ ਕਿਹੜੀ ਨਦੀ ਤੇ ਹੋਇਆ ਸੀ? ਤਾਂ ਸਿਕੰਦਰ ਤੇ ਮੈਂ ਦੱਸ ਚੁੱਕਿਆ, ਜਿਹੜਾ ਸਿਕੰਦਰ ਤੇ ਪੋਰਸ ਦੇ ਵਿਚਕਾਰ ਜਿਹੜਾ ਯੁੱਧ ਸੀ ਉਹ ਕਿਹੜੀ ਨਦੀ ਤੇ ਲੜਿਆ ਗਿਆ ਸੀ? ਤਾਂ ਉਹ ਲੜਿਆ ਗਿਆ ਸੀ ਜਿਹਲਮ ਨਦੀ ਦੇ ਕਿਨਾਰੇ, ਠੀਕ ਹੈ। ਜਿਹਲਮ ਨਦੀ ਦੇ ਕੰਢੇ ਤੇ ਇਹ ਯੁੱਧ ਲੜਿਆ ਗਿਆ ਸੀ ਸਿਕੰਦਰ ਤੇ ਪੋਰਸ ਦੇ ਵਿਚਕਾਰ। ਨੈਕਸਟ ਦੇਖ ਲੈਂਦੇ ਹਾਂ ਕੁਐਸਚਨ ਨੰਬਰ ਤੇਰਾਂ, ਸਿਕੰਦਰ ਨੂੰ Punjab ਤੇ ਕਿਹੜੇ ਦਰਿਆ ਤੋਂ ਵਾਪਸ ਮੁੜਨਾ ਪਿਆ ਸੀ? ਮੈਂ ਦੱਸਿਆ ਤੁਹਾਨੂੰ ਕਿ ਸਿਕੰਦਰ ਤੇ ਪੋਰਸ ਦੀ ਜਦੋਂ ਲੜਾਈ ਹੋਈ ਸੀ ਤਾਂ ਉਸ ਲੜਾਈ ਦੇ ਵਿੱਚ ਸਿਕੰਦਰ ਦੇ ਜਿਹੜੇ ਸੈਨਿਕ ਸੀ ਉਹ ਬੁਰੀ ਤਰ੍ਹਾਂ ਹਾਰ ਗਏ ਸੀ, ਬੁਰੀ ਤਰ੍ਹਾਂ ਥੱਕ ਗਏ ਸੀ, ਠੀਕ ਹੈ। ਥੱਕਣ ਤੋਂ ਬਾਅਦ ਜਦੋਂ ਸਿਕੰਦਰ ਨੇ ਉਹਨਾਂ ਨੂੰ ਅੱਗੇ ਵਧਣ ਨੂੰ ਕਿਹਾ, ਬਟ ਉਹਨਾਂ ਨੇ ਅੱਗੇ ਵਧਣ ਤੋਂ ਨਾ ਕਰ ਦਿੱਤੀ, ਜਿਸ ਦੇ ਕਾਰਨ ਕਿਸੇ ਸਿਕੰਦਰ ਤੇ ਉਸਦੀ ਸੈਨਾ ਨੂੰ ਬਿਆਸ ਦਰਿਆ ਤੋਂ ਹੀ ਵਾਪਸ ਮੁੜਨਾ ਪੈ ਗਿਆ ਸੀ, ਠੀਕ ਹੈ। D is the right answer. Next ਦੇਖਦੇ ਹਾਂ ਕੁਐਸਚਨ ਨੰਬਰ ਚੌਦਾਂ, ਸਿਕੰਦਰ ਦੀ ਭਾਰਤ ਵਿੱਚ ਪੂਰਬੀ ਹੱਦ ਕਿਹੜੇ ਦਰਿਆ ਨੂੰ ਮੰਨਿਆ ਗਿਆ? ਪੂਰਬੀ ਹੱਦ ਮਤਲਬ ਕਿ ਕਿੱਥੋਂ ਉਹ ਵਾਪਸ ਮੁੜੇ ਸੀ? ਤਾਂ ਬਿਆਸ ਤੋਂ ਵਾਪਸ ਮੁੜ ਗਏ ਸੀ, ਜਿਸ ਕਾਰਨ ਉਹ ਪੂਰਬੀ ਹੱਦ ਤੱਕ ਹੀ ਸੀਮਤ ਰਹਿ ਗਿਆ ਸੀ ਸਿਕੰਦਰ, ਠੀਕ ਹੈ। A is the right answer. Next ਦੇਖਦੇ ਹਾਂ, Punjab ਵਿੱਚ ਸਿਕੰਦਰ ਨੇ ਕਿਸ ਨੂੰ ਆਪਣਾ ਪ੍ਰਤੀਨਿਧੀ ਨਿਯੁਕਤ ਕੀਤਾ? ਤਾਂ ਦੇਖੋ, ਜਦੋਂ ਸਿਕੰਦਰ Punjab ਨੂੰ ਜਿੱਤ ਗਿਆ ਸੀ, ਠੀਕ ਹੈ, ਪੋਰਸ ਹਾਰ ਗਿਆ ਸੀ ਉਹਦੇ ਵਿੱਚ, ਤਾਂ ਉਸ ਨੂੰ ਜਿਹੜਾ ਪ੍ਰਤੀਨਿਧੀ ਸੀ ਉਹ ਕਿਸ ਨੂੰ ਨਿਯੁਕਤ ਕਰਕੇ ਗਿਆ ਸੀ ਉਹ? ਤਾਂ ਉਹ ਨਿਯੁਕਤ ਕਰਕੇ ਗਿਆ ਸੀ ਸੈਲਿਊਕਸ ਨੂੰ, ਠੀਕ ਹੈ। ਸੈਲਿਕਿਊਸ ਨੂੰ ਕੀ ਆ ਉਹ Punjab ਦਾ ਕਿਸੇ ਪ੍ਰਤੀਨਿਧੀ ਨਿਯੁਕਤ ਕਰਕੇ ਗਿਆ ਸੀ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਠੀਕ ਹੈ। ਤਾਂ ਨੈਕਸਟ ਦੇਖ ਲੈਂਦੇ ਹਾਂ ਕੁਐਸਚਨ ਨੰਬਰ ਸੋਲਾਂ, ਚੰਦਰਗੁਪਤ ਨੇ Punjab ਤੇ ਕਦੋਂ ਹਮਲਾ ਕੀਤਾ? ਤਾਂ ਦੇਖੋ, ਚੰਦਰਗੁਪਤ ਪਹਿਲਾਂ ਕੌਣ ਆਇਆ? ਤਾਂ ਪਹਿਲਾਂ ਸਿਕੰਦਰ ਆਇਆ, ਸਿਕੰਦਰ ਤੋਂ ਬਾਅਦ ਫਿਰ ਗੱਲ ਆ ਗਈ ਚੰਦਰਗੁਪਤ ਦੀ। ਤਾਂ ਥੋੜਾ ਜਿਹਾ ਆਪਾਂ ਚੰਦਰਗੁਪਤ ਬਾਰੇ ਪੜ੍ਹ ਲੈਂਦੇ ਹਾਂ। ਤਾਂ ਜੇਕਰ ਗੱਲ ਕਰੀਏ ਚੰਦਰਗੁਪਤ ਦੀ, ਤਾਂ ਚੰਦਰਗੁਪਤ ਨੇ ਮੌਰੀਆ ਵੰਸ਼ ਦੀ ਸਥਾਪਨਾ ਕੀਤੀ ਸੀ, ਠੀਕ ਹੈ। ਮੌਰੀਆ ਵੰਸ਼ ਦੇ ਸੰਸਥਾਪਕ ਕੌਣ ਨੇ? ਚੰਦਰਗੁਪਤ ਮੌਰੀਆ, ਠੀਕ ਹੈ। ਮੌਰੀਆ ਵੰਸ਼ ਦੀ ਸਥਾਪਨਾ ਕੀਤੀ ਸੀ ਚੰਦਰਗੁਪਤ ਮੌਰੀਆ ਨੇ। ਜੇਕਰ ਇਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਨਮ ਹੋਇਆ ਸੀ ਤਿੰਨ ਸੌ ਚਾਲੀ B C ਦੇ ਲਗਭਗ ਚੰਦਰਗੁਪਤ ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ? ਮਗਧ ਖੇਤਰ ਦੇ ਵਿੱਚ।
ਮਗਧ ਖੇਤਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਜੇਕਰ ਇਸ ਦੇ ਗੁਰੂ ਬਾਰੇ ਪੁੱਛਿਆ ਜਾਵੇ, ਕਾਫੀ ਇੰਪੋਰਟੈਂਟ ਕੁਐਸਚਨ ਹੈ, ਜੇਕਰ ਚੰਦਰਗੁਪਤ ਮੌਰੀਆ ਦੇ ਗੁਰੂ ਬਾਰੇ ਪੁੱਛਿਆ ਜਾਵੇ ਉਹ ਕੌਣ ਸੀ? ਤਾਂ ਉਹ ਸੀ ਚਾਣਕਿਆ। ਠੀਕ ਹੈ, ਨਾਮ ਤੁਸੀਂ ਬਹੁਤ ਵਾਰ ਸੁਣਿਆ ਹੋਣਾ ਚਾਣਕਿਆ, ਜਿਸ ਨੂੰ ਆਪਾਂ ਹੋਰ ਕਿਸ ਨਾਮ ਨਾਲ ਜਾਣ ਜਾਂਦੇ ਹਾਂ, ਜਿਵੇਂ ਕੌਟਲਿਆ। ਠੀਕ ਹੈ, ਕੌਟਲਿਆ ਤੇ ਹੋਰ ਕੀ ਸੀ, ਵਿਸ਼ਨੂੰ ਗੁਪਤ। ਇਹ ਅਲੱਗ-ਅਲੱਗ ਨਾਵਾਂ ਦੇ ਨਾਮ ਨਾਲ ਵੀ ਕੌਟਲਿਆ ਜਾਣੇ ਜਾਂਦੇ ਸੀ। ਠੀਕ ਹੈ, ਜੇਕਰ ਗੱਲ ਕਰੀਏ ਚਾਣਕਿਆ ਨੇ ਇੱਕ ਪੁਸਤਕ ਲਿਖੀ ਸੀ, ਐਗਜ਼ਾਮ ਦੇ ਵਿੱਚ ਸਿੱਧਾ ਸਿੱਧਾ ਪੁੱਛੇ ਲੈਂਦੇ ਨੇ ਕਿ ਚਾਣਕਿਆ ਦੁਆਰਾ ਲਿਖੀ ਪੁਸਤਕ ਦਾ ਨਾਮ ਕੀ ਹੈ, ਤਾਂ ਚਾਣਕਿਆ ਦੁਆਰਾ ਇੱਕ ਪੁਸਤਕ ਲਿਖੀ ਗਈ ਸੀ ਜਿਸ ਦਾ ਨਾਮ ਸੀ ਅਰਥ ਸ਼ਾਸਤਰ। ਕਾਫੀ ਇੰਪੋਰਟੈਂਟ ਹੈ, ਤੁਸੀਂ ਇਹ ਨੋਟ ਡਾਊਨ ਕਰ ਲੈਣਾ। ਠੀਕ ਹੈ, ਚਾਣਕਿਆ ਦੁਆਰਾ ਇੱਕ ਪੁਸਤਕ ਲਿਖੀ ਗਈ ਸੀ ਅਰਥ ਸ਼ਾਸਤਰ, ਤਾਂ ਇਹ ਤੁਸੀਂ ਨੋਟ ਕਰ ਲੈਣਾ। ਠੀਕ ਹੈ, ਤਾਂ ਇੰਨਾ ਹੋਣ ਤੋਂ ਬਾਅਦ ਚਾਣਕਿਆ ਦੀ ਮਦਦ ਦੇ ਨਾਲ ਕੀ ਹੈ, ਚੰਦਰਗੁਪਤ ਮੌਰੀਆ ਆਪਣਾ ਕੀ ਹੈ ਅੱਗੇ ਰਾਜ ਦਾ ਵਿਸਥਾਰ ਕਰਨਾ ਚਾਹੁੰਦਾ ਸੀ। ਤਾਂ ਉਸਨੇ ਕੀ ਕੀਤਾ? ਤਾਂ ਸਿਕੰਦਰ ਨੇ ਜਿਹੜਾ ਪ੍ਰਤੀਨਿਧੀ ਨਿਯੁਕਤ ਕੀਤਾ ਸੀ Punjab ਦੇ ਵਿੱਚ, ਕੌਣ ਕੀਤਾ ਸੀ? ਸੈਲਿਊਕਸ, ਹਨਾ। ਉਸ ਨੂੰ ਹਰਾ ਕੇ ਕੀ ਕੀਤਾ ਉਸਨੇ? ਪਹਿਲਾਂ ਤਾਂ ਉਸਨੂੰ ਹਰਾਇਆ, ਉਸਨੇ ਹਰਾਉਣ ਤੋਂ ਬਾਅਦ ਜਿਹੜਾ ਪੱਛਮ ਦਾ ਜਿਹੜਾ ਖੇਤਰ ਸੀ ਪੂਰਾ ਉਹ ਆਪਣੇ ਅੰਡਰ ਕਰ ਲਿਆ। ਠੀਕ ਹੈ, ਆਪਣੇ ਰਾਜ ਦੇ ਅਧੀਨ ਕਰ ਲਿਆ ਪੂਰੇ ਦਾ ਪੂਰਾ। ਇਸ ਦੇ ਨਾਲ ਕੀ ਹੋ ਗਿਆ? ਇਸ ਦੇ ਨਾਲ Punjab ਤੇ ਚੰਦਰਗੁਪਤ ਦਾ ਕਬਜ਼ਾ ਹੋ ਗਿਆ ਤੇ ਨਾਲ ਹੀ ਉਸ ਨਾਲ ਇੱਕ ਸਾਂਝੀ ਸੰਧੀ ਵੀ ਕੀਤੀ ਸੈਲਿਊਕਸ ਨਾਲ। ਉਸਨੇ ਕੀ ਕੀਤਾ? ਤਾਂ ਚੰਦਰਗੁਪਤ ਨੇ ਸੈਲਿਊਕਸ ਦੀ ਜਿਹੜੀ ਧੀ ਸੀ ਸੈਲਿਊਕਸ ਦੀ, ਉਸ ਨਾਲ ਵਿਆਹ ਕਰਵਾ ਲਿਆ, ਜਿਸ ਨਾਲ ਕੀ ਹੋ ਗਿਆ, ਇੱਕ ਸਾਂਝੀ ਸੰਧੀ ਦੀ ਸਥਾਪਨਾ ਹੋਈ। ਤੇ ਉਸ ਸਮੇਂ ਚੰਦਰਗੁਪਤ ਨੇ ਜਿਹੜੀ ਰਾਜਧਾਨੀ ਸੀ ਉਹ ਆਪਣੀ ਰਾਜਧਾਨੀ ਕਿਹੜੀ ਬਣਾਈ ਸੀ? ਤਾਂ ਉਹ ਬਣਾਈ ਸੀ ਪਾਟਲੀਪੁੱਤਰ। ਪਾਟਲੀਪੁੱਤਰ ਇਹ ਕਿੱਥੇ ਸਥਿਤ ਹੈ? ਪਟਨਾ ਦੇ ਵਿੱਚ। ਉਸਨੇ ਇਸ ਨੂੰ ਆਪਣੀ ਰਾਜਧਾਨੀ ਬਣਾ ਲਿਆ। ਠੀਕ ਹੈ, ਤੇ ਇਸ ਤਰੀਕੇ ਨਾਲ ਉੱਥੇ ਕੀ ਹੋ ਜਾਂਦਾ, ਸਿਕੰਦਰ ਦਾ ਜਿਹੜਾ ਸਿਕੰਦਰ ਰਾਜਭਾਗ ਸੀ ਉਹ ਖਤਮ ਹੋ ਜਾਂਦਾ ਸੀ ਤੇ ਉੱਥੋਂ ਕੀ ਸੀ, ਚੰਦਰਗੁਪਤ ਦਾ ਰਾਜ ਸ਼ੁਰੂ ਹੋ ਜਾਂਦਾ ਸੀ। ਠੀਕ ਹੈ, ਇੰਨਾ ਕਰਨ ਤੋਂ ਬਾਅਦ ਥੋੜੇ ਟਾਈਮ ਬਾਅਦ ਉਹ ਕੀ ਕਰਦੇ ਨੇ, ਉਸ ਤੋਂ ਬਾਅਦ ਚੰਦਰਗੁਪਤ ਦੁਆਰਾ ਜੈਨ ਧਰਮ ਵੀ ਅਪਣਾਇਆ ਜਾਂਦਾ। ਠੀਕ ਹੈ, ਇਸ ਤਰ੍ਹਾਂ ਲਗਭਗ ਜੈਨ ਧਰਮ ਅਪਣਾਉਣ ਤੋਂ ਬਾਅਦ ਉਹ ਜੈਨ ਧਰਮ ਦੇ ਕਾਫੀ ਟਾਈਮ ਤੱਕ ਰੁੱਝੇ ਰਹਿੰਦੇ ਨੇ ਤੇ ਦੋ ਸੌ ਸਤਾਨਵੇਂ ਬੀ ਸੀ ਦੇ ਲਗਭਗ ਉਹਨਾਂ ਦੀ ਕੀ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਠੀਕ ਹੈ, ਦੋ ਸੌ ਸਤਾਨਵੇਂ ਬੀ ਸੀ ਦੇ ਲਗਭਗ। ਠੀਕ ਹੈ, ਇਹ ਸੀ ਥੋੜਾ ਜਿਹਾ ਚੰਦਰਗੁਪਤ ਮੌਰੀਆ ਦਾ ਇਤਿਹਾਸ। ਜਦੋਂ ਆਪਾਂ ਥਿਊਰੀ ਕਵਰ ਕਰਾਂਗੇ ਉਸ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਕਵਰ ਕਰਵਾਵਾਂਗਾ ਕਿ ਚੰਦਰਗੁਪਤ ਮੌਰੀਆ ਨੇ ਕਿਹੜੇ ਕਿਹੜੇ ਲੜਾਈਆਂ ਲੜੀਆਂ, ਕੀ ਕੁਝ ਉਹਨਾਂ ਨੇ ਹਾਸਲ ਕੀਤਾ ਸੀ। ਠੀਕ ਹੈ, ਤਾਂ ਆਪਾਂ ਫਿਲਹਾਲ ਦੀ ਘੜੀ ਆਪਾਂ ਅੱਗੇ ਵਧਦੇ ਹਾਂ। ਕੁਐਸਚਨ ਨੰਬਰ ਸਤਾਰਾਂ, ਰਾਜਾ ਕਨਿਸ਼ਕ ਨੇ ਚੌਥੀ ਬੌਧ ਮਹਾਸਭਾ ਪ੍ਰਾਚੀਨ Punjab ਦੇ ਕਿਹੜੇ ਸ਼ਹਿਰ ਵਿੱਚ ਕਰਵਾਈ ਸੀ? ਚੌਥੀ ਬੌਧ ਮਹਾਸਭਾ ਕਾਫੀ ਇੰਪੋਰਟੈਂਟ ਹੈ। ਤਾਂ ਜਿਹੜੀ ਚੌਥੀ ਬੌਧ ਮਹਾਸਭਾ ਸੀ ਉਹ Punjab ਦੇ ਕਿਹੜੇ ਸ਼ਹਿਰ ਵਿੱਚ ਕਰਵਾਈ ਗਈ ਸੀ? ਤਾਂ ਉਹ ਕਰਵਾਈ ਗਈ ਸੀ ਪੇਸ਼ਾਵਰ ਦੇ ਵਿੱਚ। ਠੀਕ ਹੈ, ਇਸ ਦੇ ਵਿੱਚ ਕਾਫੀ ਕਨਫਿਊਜ਼ਨ ਰਹਿੰਦਾ ਹੈ ਕਿ ਤਕਸ਼ੀਲਾ ਜਾਂ ਪੇਸ਼ਾਵਰ, ਜੇਕਰ ਦੋਨਾਂ ਦੇ ਵਿੱਚੋਂ ਜੇ ਤਾਂ ਪੇਸ਼ਾਵਰ ਨਹੀਂ ਹੈ ਤਾਂ ਤਕਸ਼ੀਲਾ ਲਗਾ ਸਕਦੇ ਹਾਂ। ਵੈਸੇ ਪੇਸ਼ਾਵਰ ਦੇ ਵਿੱਚ ਇਹ ਚੌਥੀ ਬੌਧ ਮਹਾਸਭਾ ਹੋਈ ਸੀ। ਠੀਕ ਹੈ, ਤਾਂ D is the right answer. Next ਦੇਖਦੇ ਹਾਂ, ਪ੍ਰਾਚੀਨ Punjab ਵਿੱਚ ਕਿਹੜੇ ਮੁਸਲਿਮ ਸ਼ਾਸਕ ਨੇ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਇੱਕੋ ਇੱਕ ਮੁਸਲਿਮ ਸ਼ਾਸਕ ਸੀ ਜਿਸ ਨੇ Punjab ਦੇ ਵਿੱਚ ਨਹਿਰਾਂ ਦਾ ਨਿਰਮਾਣ ਕਰਵਾਇਆ ਸੀ, ਤਾਂ ਉਹ ਕੌਣ ਸੀ?
ਤਾਂ ਉਹ ਸੀ ਫਿਰੋਜ਼ ਸ਼ਾਹ ਤੁਗਲਕ। ਤਾਂ ਫਿਰੋਜ਼ ਸ਼ਾਹ ਤੁਗਲਕ ਦੁਆਰਾ ਕੀ ਸੀ, Punjab ਦੇ ਵਿੱਚ ਨਹਿਰੀ ਪ੍ਰਣਾਲੀ ਦਾ ਵਿਸਤਾਰ ਕਰਵਾਇਆ ਸੀ, ਨਹਿਰਾਂ ਦਾ ਨਿਰਮਾਣ ਕਰਵਾਇਆ ਸੀ। ਕਾਫੀ ਇੰਪੋਰਟੈਂਟ ਕੁਐਸਚਨ ਹੈ, ਤਾਂ ਫਿਰੋਜ਼ ਸ਼ਾਹ ਤੁਗਲਕ ਯਾਦ ਰੱਖਣਾ ਹੈ। D is the right answer. Next ਦੇਖਦੇ ਹਾਂ, ਪ੍ਰਾਚੀਨ Punjab ਵਿੱਚ ਹਿੰਦੂ ਸ਼ਾਹੀ ਵੰਸ਼ ਦਾ ਸੰਸਥਾਪਕ ਕੌਣ ਸੀ? ਹਿੰਦੂ ਸ਼ਾਹੀ ਵੰਸ਼, ਤਾਂ ਇਸ ਦਾ ਸੰਸਥਾਪਕ ਕੌਣ ਸੀ ਉਹ? ਤਾਂ ਉਹ ਸੀ ਲਲੀਆ ਬ੍ਰਾਹਮਣ। B is the right answer. ਤਾਂ ਜਿਹੜਾ ਹਿੰਦੂ ਸ਼ਾਹੀ ਵੰਸ਼ ਦਾ ਸੰਸਥਾਪਕ ਸੀ ਉਹ ਸੀ ਲਲੀਆ ਬ੍ਰਾਹਮਣ। B is the right answer. Next question ਦੇਖ ਲੈਂਦੇ ਹਾਂ, ਕੁਐਸਚਨ ਨੰਬਰ ਵੀਹ, ਪ੍ਰਾਚੀਨ Punjab ਵਿੱਚ ਬੁੱਧ ਸੰਸਕ੍ਰਿਤੀ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਬੁੱਧ ਸੰਸਕ੍ਰਿਤੀ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਤਕਸ਼ੀਲਾ। ਠੀਕ ਹੈ, ਤਕਸ਼ੀਲਾ ਕੀ ਸੀ? ਬੁੱਧ ਸੰਸਕ੍ਰਿਤੀ ਦਾ ਇੱਕ ਪ੍ਰਮੁੱਖ ਕੇਂਦਰ ਸੀ Punjab ਦੇ ਵਿੱਚ। ਠੀਕ ਹੈ, ਤਾਂ ਯਾਦ ਰੱਖਣਾ, ਆਪਾਂ ਸਾਰੇ ਪ੍ਰਾਚੀਨ Punjab ਦੀ ਗੱਲ ਕਰ ਰਹੇ ਹਾਂ, ਤਾਂ ਇਹ ਤੁਸੀਂ ਸਾਰੇ ਕੁਐਸਚਨ ਨੋਟ ਡਾਊਨ ਕਰ ਲੈਣੇ ਨੇ। ਨੈਕਸਟ ਦੇਖਦੇ ਹਾਂ, ਪ੍ਰਾਚੀਨ Punjab ਵਿੱਚ ਪੂਰਬ ਦਾ ਪੈਰਿਸ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਪੂਰਬ ਦਾ ਪੈਰਿਸ, ਤਾਂ ਪੂਰਬ ਦਾ ਪੈਰਿਸ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ ਪ੍ਰਾਚੀਨ Punjab ਦੇ ਵਿੱਚ? ਤਾਂ ਉਹ ਕਿਹਾ ਜਾਂਦਾ ਹੈ ਲਾਹੌਰ ਨੂੰ, ਕਿਉਂਕਿ ਦੇਖੋ ਉਸ ਟਾਈਮ Punjab ਤੇ ਪਾਕਿਸਤਾਨ ਇਕੱਠੇ ਸੀ, ਤਾਂ ਉਸ ਸਮੇਂ ਜਿਹੜਾ ਪੂਰਬ ਦਾ ਪੈਰਿਸ ਸੀ ਉਹ ਲਾਹੌਰ ਨੂੰ ਕਿਹਾ ਜਾਂਦਾ ਸੀ। B is the right answer. Next ਦੇਖਦੇ ਹਾਂ, ਪ੍ਰਾਚੀਨ Punjab ਦਾ ਆਕਾਰ ਕਿਹੋ ਜਿਹਾ ਸੀ? ਤਾਂ ਜਿਹੜਾ ਪ੍ਰਾਚੀਨ Punjab ਸੀ ਉਸ ਦਾ ਜਿਹੜਾ ਆਕਾਰ ਸੀ ਉਹ ਕਿਸ ਤਰੀਕੇ ਦਾ ਸੀ? ਤਾਂ ਉਹ ਸੀ ਤਿਕੋਣਾ। A is the right answer. ਤਾਂ ਜਿਹੜਾ ਪ੍ਰਾਚੀਨ Punjab ਦਾ ਆਕਾਰ ਸੀ ਉਹ ਕਿਵੇਂ ਦਾ ਸੀ? ਤਾਂ ਉਹ ਸੀ ਤਿਕੋਣ ਦਾ। ਠੀਕ ਹੈ, A is the right answer. Next ਦੇਖਦੇ ਹਾਂ, ਚੰਗੇਜ਼ ਖਾਨ ਨੇ Punjab ਤੇ ਹਮਲਾ ਕਿਹੜੇ ਦਰਰੇ ਰਾਹੀਂ ਕੀਤਾ ਸੀ? ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਕਿਹੜੇ ਦਰਰੇ ਸਭ ਤੋਂ ਵੱਧ ਸਭ ਜਿਹੜਾ ਸਭ ਤੋਂ ਇੱਕ ਪ੍ਰਵੇਸ਼ ਦੁਆਰ ਸੀ Punjab ਦਾ, ਉਹ ਸੀ ਖੈਂਬਰ ਦਰਰਾ। ਤਾਂ ਖੈਂਬਰ ਦਰਰੇ ਰਾਹੀਂ ਹੀ ਚੰਗੇਜ਼ ਖਾਨ ਨੇ Punjab ਤੇ ਪਹਿਲੀ ਵਾਰ ਹਮਲਾ ਕੀਤਾ ਸੀ। ਠੀਕ ਹੈ, ਤਾਂ B is the right answer. Next ਦੇਖ ਲੈਂਦੇ ਹਾਂ, ਪ੍ਰਾਚੀਨ Punjab ਦਾ ਵਿਦੇਸ਼ੀ ਵਪਾਰ ਕਿਹੜੇ ਦਰਰੇ ਰਾਹੀਂ ਸਭ ਤੋਂ ਜ਼ਿਆਦਾ ਹੁੰਦਾ ਸੀ? ਜਿਹੜਾ ਪ੍ਰਾਚੀਨ Punjab ਸੀ ਉਸਦੇ ਜਿਹੜਾ ਵਿਦੇਸ਼ੀ ਵਪਾਰ ਸੀ ਉਹ ਕਿਹੜੇ ਦਰਰੇ ਰਾਹੀਂ ਕੀਤਾ ਜਾਂਦਾ ਸੀ? ਤਾਂ ਉਹ ਵੀ ਖੈਂਬਰ ਦਰਰੇ ਰਾਹੀਂ ਹੀ ਕੀਤਾ ਜਾਂਦਾ ਸੀ। ਸਮਝ ਗਏ ਨਾ? ਖੈਂਬਰ ਦਰਰੇ ਦੇ ਕਾਫੀ ਕੁਐਸਚਨ ਦੇਖਣ ਨੂੰ ਮਿਲਦੇ ਨੇ, ਤਾਂ ਇਹ ਤੁਸੀਂ ਚੰਗੀ ਤਰ੍ਹਾਂ ਯਾਦ ਰੱਖ ਲੈਣਾ ਹੈ। ਤਾਂ ਨੈਕਸਟ ਦੇਖ ਲੈਂਦੇ ਹਾਂ, ਪ੍ਰਾਚੀਨ ਕਾਲ ਵਿੱਚ ਦਸ ਰਾਜਾਂ ਦਾ ਯੁੱਧ ਕਿਹੜੇ ਕਿਹੜੇ ਦਰਿਆ ਨਾਲ ਸੰਬੰਧਿਤ ਸੀ? ਦਸ ਰਾਜਾਂ ਦਾ ਯੁੱਧ, ਜਦੋਂ ਦਸ ਦਸਾਂ ਰਾਜਾਂ ਦਾ ਯੁੱਧ ਇਕੱਠੇ ਚੱਲਿਆ ਸੀ ਤਾਂ ਉਹ ਕਿਹੜੇ ਦਰਿਆ ਨਾਲ ਸੰਬੰਧਿਤ ਸੀ? ਤਾਂ ਉਹ ਸੀ ਰਾਵੀ ਦਰਿਆ ਦੇ ਨਾਲ। B is the right answer. Next ਦੇਖ ਲੈਂਦੇ ਹਾਂ, ਮੁਹੰਮਦ ਬਿਨ ਕਾਸਿਮ ਨੇ Punjab ਤੇ ਕਦੋਂ ਹਮਲਾ ਕੀਤਾ? ਤਾਂ ਮੁਹੰਮਦ ਬਿਨ ਕਾਸਿਮ ਨੇ Punjab ਤੇ ਕਦੋਂ ਹਮਲਾ ਕੀਤਾ ਸੀ? ਤਾਂ ਉਹ ਕੀਤਾ ਸੀ ਅੱਠਵੀਂ ਸਦੀ ਦੇ ਵਿੱਚ। C is the right answer. ਤਾਂ ਮੁਹੰਮਦ ਬਿਨ ਕਾਸਿਮ ਦੁਆਰਾ Punjab ਦੇ ਉੱਪਰ ਹਮਲਾ ਸੀ ਜਿਹੜਾ ਉਹ ਅੱਠਵੀਂ ਸਦੀ ਦੇ ਵਿੱਚ ਕੀਤਾ ਗਿਆ ਸੀ। ਨੈਕਸਟ ਦੇਖ ਲੈਂਦੇ ਹਾਂ, ਮੁਹੰਮਦ ਬਿਨ ਕਾਸਿਮ ਨੇ ਸਭ ਤੋਂ ਪਹਿਲਾਂ Punjab ਦੇ ਕਿਹੜੇ ਪ੍ਰਾਂਤ ਤੇ ਹਮਲਾ ਕੀਤਾ? ਤਾਂ ਕਿਹੜੇ ਪ੍ਰਾਂਤ ਤੇ ਹਮਲਾ ਕੀਤਾ ਸੀ ਫਸਟ ਟਾਈਮ ਮੁਹੰਮਦ ਬਿਨ ਕਾਸਿਮ ਨੇ?
ਤਾਂ ਉਹ ਕੀਤਾ ਸੀ ਸਿੰਧ ਤੇ, ਠੀਕ ਹੈ। A is the right answer. Sindh ਤੇ ਮੁਹੰਮਦ ਬਿਨ ਕਾਸਿਮ ਨੇ ਪਹਿਲੀ ਵਾਰ ਹਮਲਾ ਕੀਤਾ ਸੀ, ਠੀਕ ਹੈ। A is the right answer. Next ਦੇਖ ਲੈਂਦੇ ਹਾਂ, ਅਹਿਮਦ ਸ਼ਾਹ ਅਬਦਾਲੀ ਦੇ ਤੇ ਦੇ ਨਾਦਰ ਸ਼ਾਹ ਨੂੰ ਸਭ ਤੋਂ ਵੱਧ ਲੁੱਟਣ ਵਾਲਾ ਸਿੱਖ ਸਰਦਾਰ ਕੌਣ ਸੀ? ਠੀਕ ਹੈ, ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਨੂੰ ਸਭ ਤੋਂ ਵੱਧ ਲੁੱਟਣ ਵਾਲਾ ਸਿੱਖ ਸਰਦਾਰ ਕੌਣ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਕੌਣ ਸੀ ਉਹ? ਤਾਂ ਉਹ ਸੀ ਜੱਸਾ ਸਿੰਘ ਆਹਲੂਵਾਲੀਆ। B C is the right answer. Jassa Singh Ahluwalia ਦੁਆਰਾ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਨੂੰ ਸਭ ਤੋਂ ਵੱਧ ਲੁੱਟਿਆ ਗਿਆ ਸੀ, ਠੀਕ ਹੈ। C is the right answer. Next ਦੇਖ ਲੈਂਦੇ ਹਾਂ, ਕਿਹੜੀ ਵਿਦੇਸ਼ੀ ਜਾਤ Punjab ਦੇ ਰਸਤੇ ਭਾਰਤ ਨਹੀਂ ਆਈ? ਤਾਂ ਇਹਨਾਂ ਦੇ ਵਿੱਚੋਂ ਕਿਹੜੀ ਵਿਦੇਸ਼ੀ ਜਾਤ ਜਿਹੜੀ Punjab ਦੇ ਰਸਤੇ ਦੇ ਵਿੱਚੋਂ ਭਾਰਤ ਦੇ ਵਿੱਚ ਨਹੀਂ ਆਈ ਸੀ? ਤਾਂ ਕਿਹੜੇ ਕਿਹੜੇ ਨੇ? ਦੇਖੋ, ਹੂਣ ਵੀ ਆਏ ਸੀ, ਤੁਰਕ ਵੀ ਆਏ ਸੀ, ਮੁਗਲ, ਬਟ ਐਗਲੋ ਸੀ ਜਿਹੜੀ ਉਹ ਨਹੀਂ ਆਈ ਸੀ Punjab ਦੇ ਰਸਤੇ ਤੋਂ ਭਾਰਤ ਦੇ ਵਿੱਚ। ਤਾਂ C is the right answer. ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਪ੍ਰਾਚੀਨ Punjab ਵਿੱਚ ਕੁਟੀਰ ਉਦਯੋਗ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਕੁਟੀਰ ਉਦਯੋਗ ਦਾ ਪ੍ਰਮੁੱਖ ਕੇਂਦਰ ਤਾਂ ਉਹ ਕਿਹੜਾ ਸੀ? ਤਾਂ ਉਹ ਸੀ ਲਾਹੌਰ। ਕੁਟੀਰ ਉਦਯੋਗ ਦਾ ਪੁੱਛਿਆ ਗਿਆ, A is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਤੀਹ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਕਲਾਸ ਦੇ ਵਿੱਚ। Thank you so much.